हाँ जी भाई, तो स्वागत है आपका एक और नई वीडियो के अंदर। आशा करता हूँ आप सब ठीक होंगे। आज हम अपने नीले घोड़े swaraj tractor को ले जाने वाले हैं खेत में। थोड़े से हमको खेत बाने हैं अपने swaraj tractor के साथ, उसके पीछे टेलर लाएंगे और फिर उन खेतों के कोने भरने हैं उस वागे के साथ, जो लिफ्ट वाला होता है उसके साथ उसके खेतों के कोने भरेंगे और वो उन खेतों को तैयार करना है। तो उसको टेलर के साथ सारे खेत को बहेंगे। तीन से चार किले हैं, तो चलो उनको बातें हैं और चलो चलते हैं खेत में, मिलते हैं आपको गाइस।
जी भाई, अब आ गए हैं खेत में। तो अपना नीला घोड़ा वहाँ पर चल रहा है टेलर में। कल हमने इन खेतों में हैरो मार दी थी और एक खेत यह है, एक जिसमें चल रहा नीला घोड़ा, एक वो है और एक इधर है, कुछ ऊपर है। यहाँ चार साढ़े चार किले हैं, इनमें टेलर ही निकालना है सब में। और कल हमने हैरो मारी थी, उसके व्लॉग नहीं बन पाया, तो आज उसकी छोटी सी क्लिप मैं ऐड कर दूंगा हैरो की, और आप देख लेना। तो आज इनमें टेलर निकालेंगे और ਨੀਲੇ ਘੋੜੇ ਦਾ ਜ਼ੋਰ ਪਰਖਾਂਗੇ ਕਿ ਕਿੰਨਾ ਕੁ ਜ਼ੋਰ ਮਾਰਦਾ ਅੱਜ ਨੀਲਾ ਘੋੜਾ। ਕੱਲ੍ਹ ਤਾਂ ਪੂਰਾ ਜ਼ੋਰ ਮਾਰਿਆ ਸੀ ਨੀਲੇ ਘੋੜੇ ਨੇ, ਅੱਜ ਦੇਖਦੇ ਹਾਂ ਕਿੰਨਾ ਕੁ ਜ਼ੋਰ ਮਾਰਦਾ ਸਾਡਾ ਨੀਲਾ ਘੋੜਾ। ਪਰ ਹੁਣ ਤਾਂ ਮੇਰੇ ਤਾਇਆ ਜੀ ਚਲਾ ਰਹੇ ਨੇ, ਉਸ ਤੋਂ ਬਾਅਦ ਫਿਰ ਆਪਾਂ ਵੀ ਚਲਾਵਾਂਗੇ ਥੋੜ੍ਹੀ ਦੇਰ ਬਾਅਦ, ਅਤੇ ਬਾਅਦ 'ਚ ਦੇਖਾਂਗੇ ਆਪਾਂ ਇਹਦਾ ਜ਼ੋਰ ਪਰਖ ਕੇ। ਹੁਣ ਤਾਂ ਡੈਡੀ ਤਾਇਆ ਜੀ ਚਲਾ ਰਹੇ ਨੇ ਮੇਰੇ। ਚਲੋ ਦੇਖਦੇ ਹਾਂ। ਇਸ ਖੇਤ 'ਚ ਤਾਂ ਹੈਰੋ ਡੈਡੀ ਨੇ ਮਾਰੀ ਸੀ ਅਤੇ ਇਸ ਇਸ ਖੇਤ 'ਚ, ਪਰ ਮੈਨੂੰ ਇੰਨੀ ਖਾਸ ਮਾਰਨੀ ਨਹੀਂ ਆਉਂਦੀ, ਪਰ ਚੱਲ ਫਿਰ ਵੀ ਠੀਕ ਆ ਖੇਤ ਹਿਸਾਬ ਨਾਲ ਤਾਂ। ਪਰ ਆਹ ਲੱਗੀ ਜ਼ਿਆਦਾ ਚੰਗੀ ਲੱਗਦੀ ਹੈ। ਅਤੇ ਹੁਣ ਸਾਡਾ ਨੀਲਾ ਘੋੜਾ ਇੱਧਰਲੇ ਖੇਤ 'ਚ ਆ ਚੁੱਕਿਆ ਆ ਅਤੇ ਹਾਲੇ ਇਹਦੇ ਕੁਣੇ ਕੁਣੇ ਕੱਢ ਰਹੇ ਨੇ। ਅਤੇ ਚਲੋ ਮੈਂ ਤਾਏ ਨੂੰ ਪੁੱਛਦਾ ਜਾ ਕੇ ਕਿ ਖੇਤ ਨਹੀਂ ਵਾਹਣੇ ਜਾਂ ਕੁਣੇ ਕੁਣੇ ਕੱਢਣੇ ਨੇ। ਜੇਕਰ ਉਹ ਜ- ਜਿੱਦਾਂ ਬੋਲੂਗਾ ਡੈਡੀ ਉੱਦਾਂ ਦੇਖ ਲਾਂਗੇ, ਠੀਕ ਹੈ। ਅਤੇ ਚਲੋ ਪੁੱਛਦੇ ਹਾਂ ਥੋੜ੍ਹੀ ਦੇਰ 'ਚ।
ਕਰ ਰਿਹਾ। ਅਤੇ ਗਾਇਜ਼, ਇਹਦੇ ਪਿੱਛੇ ਜਿਹੜਾ ਟੇਲਰ ਹੈ ਉਹ ਨੌ ਦਾ ਆ, ਨੌ ਫਾਲਾਂ ਦਾ ਟੇਲਰ ਹੈ। ਮੈਂ ਤਾਇਆ ਜੀ ਨੂੰ ਕਿਹਾ ਸੀ ਕਿ ਇਹ ਤੋਂ ਵੱਡਾ ਪਾ ਲੈ, ਪਰ ਤਾਇਆ ਮੰਨਿਆ ਨਹੀਂ, ਕਹਿੰਦਾ ਆਹੀ ਠੀਕ ਆ। ਪਰ ਚਲੋ ਇਹਦੇ 'ਚ ਹੀ ਜ਼ੋਰ ਵਿਕ ਜਾਣਾ ਟਰੈਕਟਰ ਦਾ ਤਾਂ। ਆਹ ਦੇਖੋ ਤੁਸੀਂ ਕੱਢੇ ਹੋਏ, ਤੇ ਉਹ ਚਲਾ ਰਿਹਾ ਆਪਣਾ ਨੀਲਾ ਘੋੜਾ ਤੇ ਕੱਢ ਰਹੇ ਆ, ਚੱਲਦਾ ਪਿਆ ਕੰਮ ਮਿੱਤਰੋ।
ਆਪਣੇ ਨੀਲੇ ਘੋੜੇ ਦੀ ਸਰਵਿਸ ਵੀ ਕਰਾ ਲੈਂਦੀ ਅਤੇ ਇਹਦਾ ਜੋ ਲੀਕਿੰਗ ਦਾ ਕੰਮ ਸੀ, ਸੀਲਾਂ ਸੂਲਾਂ ਟੁੱਟੀਆਂ ਹੋਈ ਸੀ, ਅਗਲੇ ਟਾਇਰਾਂ ਦਾ ਕੰਮ ਸੀ, ਜੋ ਵੀ ਸਾਰਾ ਕੰਮ ਸੀ ਆਪਾਂ ਕਰਾ ਲਿਆ। ਅਤੇ ਲਾਈਟਿੰਗ ਦਾ ਰਹਿ ਗਿਆ, ਲਾਈਟਿੰਗ ਦਾ ਆਪਾਂ ਕਰਾਉਣਾ ਹੈ ਇਹਦਾ। ਅਤੇ ਲਾਈਟਿੰਗ ਦਾ ਵਲੋਗ ਆਊਗਾ, ਉਹਦਾ ਮੈਂ ਉਹਦਾ ਬਣ ਨਹੀਂ ਪਾਇਆ ਕਿਉਂਕਿ ਉਸ ਦਿਨ ਮਿਸਤਰੀ ਨੂੰ ਸਮਾਨ ਲਿਆ ਕੇ ਦੇਣਾ ਸੀ ਅਤੇ ਮੈਂ ਇਕੱਲਾ ਹੀ ਸੀ ਉੱਧਰ। ਮੈਂ ਤਾਂ ਮੇਰੇ ਤਾਇਆ ਡੈਡੀ ਨਾਲ ਸੀ, ਪਰ ਕੰਮ ਜੋ ਮਿਸਤਰੀ ਨੂੰ ਸਮਾਨ ਦੇਣਾ ਸੀ ਉਹ ਮੈਂ ਹੀ ਲੈਣ ਕੇ ਦਿੱਤਾ, ਤਾਂ ਤਾਂ ਕਰਕੇ ਵਲੋਗ ਨਹੀਂ ਬਣਿਆ। ਅਤੇ ਹੁਣ ਇਹਦੀ ਜਿਹੜੀ ਲਾਈਟਿੰਗ ਦਾ ਵਲੋਗ ਉਹ ਪੱਕਾ ਆਊਗਾ। ਇਹਦੀ ਸਾਰੀ ਜੇ ਵੀ ਜਿਹੜੀ ਵੀ ਲਾਈਟਿੰਗ, ਇੰਡੀਕੇਟਰ ਵੀ ਸੀਗੇ ਸੈੱਟ ਕਰਾਉਣੇ ਅਤੇ ਅਗਲੀ ਲਾਈਟਾਂ ਵੀ ਸੈੱਟ ਕਰਾਉਣੀਆਂ, ਸਾਰਾ ਕੁਛ ਸੈੱਟ ਹੋਣਾ ਅਤੇ ਹੋਰ ਵੀ ਕਈ ਚੀਜ਼ਾਂ ਨੇ। ਚਲੋ ਪੁੱਛਦੇ ਹਾਂ ਡੈਡੀ ਨੂੰ ਜਾ ਕੇ ਕੀ ਕਹਿੰਦਾ ਡੈਡੀ। ਵੀਡੀਓ ਬਣਾਉਣ ਲਈ ਅੱਜ ਕੋਈ ਮੁੰਡਾ ਨਹੀਂ ਹੈਗਾ, ਤਾਂ ਮੈਨੂੰ ਹੀ ਵੀਡੀਓ ਬਣਾਉਣੀ ਪੜ ਰਹੀ ਹੈ ਅਤੇ ਤਾਇਆ ਜੀ ਟਰੈਕਟਰ ਚਲਾ ਰਹੇ ਨੇ। ਜੇਕਰ ਕੋਈ ਮੁੰਡਾ ਹੁੰਦਾ ਤਾਂ ਉਹ ਵੀਡੀਓ ਬਣਾ ਲੈਂਦਾ, ਤਾਂ ਮੈਂ ਚਲਾ ਲੈਂਦਾ। ਹੁਣ ਤਾਇਆ ਜੀ ਚਲਾ ਰਹੇ ਨੇ ਅਤੇ ਮੈਂ ਵੀਡੀਓ ਬਣਾ ਰਿਹਾ। ਤੁਸੀਂ ਦੇਖੋ। ਅਤੇ ਮੈਂ ਪੁੱਛਿਆ ਤਾਇਆ ਨੂੰ ਕਿ ਇਹ ਬਾਣੇ ਹੈ ਕਿ ਨਹੀਂ, ਤਾਇਆ ਕਹਿੰਦਾ ਬਾਣੇ ਤਾਂ ਹੈਗੇ ਆ, ਪਰ ਪਹਿਲਾਂ ਸੁਹਾਗੇ ਦਾ ਕੰਮ ਆ, ਤਾਂ ਪਹਿਲਾਂ ਕੂਣੇ ਕੱਢ ਰਹੇ ਨੇ, ਉਸ ਤੋਂ ਬਾਅਦ ਇਹ 'ਤੇ ਸੁਹਾਗਾ ਕੂਣੇ ਭਰਾਂਗੇ ਅਤੇ ਫਿਰ ਸੁਹਾਗਾ ਮਾਰ ਕੇ ਫਿਰ ਦੁਬਾਰਾ ਨਾਲ ਟੇਲਰ ਮਾਰਾਂਗੇ, ਉਸ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ। ਮਿੱਤਰੋ, ਜੁੜੇ ਰਹੋ ਅਤੇ ਚੈਨਲ ਨੂੰ ਕਰ ਲਿਓ ਮੁੰਡਿਓ ਲਾਈਕ, ਸ਼ੇਅਰ, ਸਬਸਕ੍ਰਾਈਬ। ਅਤੇ ਚਲੋ ਦੇਖੋ ਤੁਸੀਂ ਵੀ। ਅਤੇ ਹੁਣ ਆਪਾਂ ਥੋੜ੍ਹੀ ਦੇਰ ਟਰੈਕਟਰ ਦੇ ਉੱਪਰ ਬੈਠਦੇ ਹਾਂ ਅਤੇ ਉੱਪਰ ਬੈਠ ਕੇ ਵੀਡੀਓ ਬਣਾਉਂਦੇ ਹਾਂ ਮਿੱਤਰੋ, ਠੀਕ ਹੈ।
तो नहीं कर दी हमारे थोड़ा ही लपड़ी थी हमने भाई दी हो दो दो चार गेड़े मार लगने
ਆ ਗਿਆ ਗਾਇਸ ਆਪਾਂ ਟਰੈਕਟਰ ਦੇ ਉੱਪਰ ਤੇ ਤੁਸੀਂ ਚੈੱਕ ਕਰੋ, ਪਿੱਛੇ ਬੈਠਾ ਆ ਮੈਂ ਤੇ ਅੱਗੇ ਘੋੜਾ ਚੱਲ ਰਿਹਾ ਸਾਡਾ। ਦੇਖੋ ਗਾਇਸ ਤੁਸੀਂ ਵੀ, ਪੱਟਦਾ ਜਾਂਦਾ ਝੋਟਾ। ਤੁਹਾਨੂੰ ਦਿਖਾ ਰਿਹਾ।
ਦੇਖੋ ਮੁੰਡੇ ਤੁਸੀਂ ਫਿਰ ਕਿਵੇਂ ਵਾਹੀ ਜਾਂਦਾ ਸਾਡਾ ਝੋਟਾ ਘੋੜਾ, ਸੌਰੀ। ਇੱਕ ਯੂ ਗਿਰ ਗਿਆ, ਉਹ ਪਤਾ ਨਹੀਂ ਕਿੱਥੇ ਗਿਰਿਆ, ਉਹ ਢੂੰਡ ਰਹੇ ਹਾਂ ਆਪਾਂ, ਦੇਖਦੇ ਹਾਂ ਜੇਕਰ ਮਿਲਦਾ ਆ ਤਾਂ। ਤੇ ਸਪਰਿੰਗ ਤਾਂ ਮਿਲ ਜੂਗਾ ਪਰ ਯੂ ਦਾ ਔਖਾ ਲੱਗਦਾ। ਸਪਰਿੰਗ ਤਾਂ ਇੱਥੇ ਹੀ ਗਿਰਿਆ ਹੋਣਾ ਕਿਤੇ, ਇੱਥੇ ਤਾਂ ਮਿਲਿਆ ਨਹੀਂ ਗਾਇਸ। ਚਲੋ ਦੇਖਦੇ ਹਾਂ ਥੋੜ੍ਹਾ। ਹਾਂ, ਸਪਰਿੰਗ ਤਾਂ ਮਿਲ ਗਿਆ ਗਾਇਸ। ਉਹ ਸਪਰਿੰਗ ਜਿਹੜਾ ਨਿਕਲਿਆ ਆ, ਨੀਲਾ ਘੋੜਾ ਆਪਣਾ ਉਹ ਚੱਲਦਾ ਆ। ਤੇ ਆਪਾਂ ਹੁਣ ਟਰੈਕਟਰ ਉੱਪਰ ਬੈਠ ਗਏ ਤੇ ਹੁਣ ਦੇਖਦੇ ਹਾਂ। ਤੇ ਕੋਣੇ ਵੀ ਬਸ ਇਹ ਲਾਸਟ ਖੇਤ ਆ ਕੋਣੇ ਵਾਲਾ, ਤੇ ਉਸ ਤੋਂ ਬਾਅਦ ਆਪਾਂ ਸੁਹਾਗਾ ਜੋੜਾਂਗੇ। ਸੁਹਾਗਾ ਉਹ ਅੰਬ ਦੇ ਪਾਸ ਪਿਆ ਆ, ਪਰਲੇ ਅੰਬ ਦੇ ਪਾਸ। ਤੇ ਉਸ ਤੋਂ ਬਾਅਦ ਸੁਹਾਗਾ ਜੋੜਦੇ ਹਾਂ ਤੇ ਕਰਦੇ ਹਾਂ ਸ਼ੁਰੂ। ਤੇ ਕੋਣੇ ਭਰ ਕੇ ਫਿਰ ਦੁਬਾਰੇ ਟੇਲਰ ਜੋੜ ਕੇ ਫਿਰ ਵਾਹਾਂਗੇ ਆਪਾਂ। ਤੇ ਚਲੋ ਤੁਹਾਨੂੰ ਸੁਹਾਗੇ ਤੇ ਹੀ ਮਿਲਦੇ ਹਾਂ ਗਾਇਜ਼। ਗਾਇਜ਼, you ਵੀ ਮਿਲ ਗਿਆ ਤੇ ਹੁਣ ਸੁਹਾਗਾ ਲੈਣ ਚੱਲੇ ਹਾਂ ਤੇ ਸੁਹਾਗਾ ਕਰਦੇ ਹਾਂ ਕੰਪਲੀਟ। ਸੁਹਾਗੇ ਦਾ ਕੰਮ ਕੰਪਲੀਟ ਕਰਦੇ ਹਾਂ ਤੇ ਲੈਣ ਚੱਲੇ ਹਾਂ, ਤੁਹਾਨੂੰ ਸੁਹਾਗਾ ਜੋੜ ਕੇ ਮਿਲਦੇ ਹਾਂ। ਤੇ ਸੁਹਾਗਾ ਉਹ ਅੰਬ ਦੇ ਪਾਸ ਪਿਆ ਆ, ਤੇ ਚਲੋ ਉੱਥੇ ਹੀ ਮਿਲਦੇ ਹਾਂ ਤੁਹਾਨੂੰ। ਟਰੈਕਟਰ ਗਾਇਜ਼ ਅੱਗੇ ਅੱਗੇ ਜਾ ਰਿਹਾ ਤੇ ਆਪਾਂ ਪਿੱਛੇ ਪਿੱਛੇ ਨੇ ਤੇ ਸੁਹਾਗਾ ਜੋੜਨ ਜਾ ਰਹੇ ਨੇ। ਚੈੱਕ ਕਰੋ ਇੱਕ ਵਾਰੀ ਤੁਸੀਂ ਟਰੈਕਟਰ ਨੂੰ, ਟਰੈਕਟਰ ਜ਼ੋਰ ਪੂਰਾ ਮਾਰਦਾ ਆ ਮਿੱਤਰੋ। ਐਂ ਤਾਂ ਸਾਨੂੰ ਆਪਣੇ ਘੋੜੇ ਉੱਤੇ ਮਾਣ ਆ। ਤੇ ਚਲੋ ਸੁਹਾਗਾ ਜੋੜ ਕੇ ਹੀ ਮਿਲਦੇ ਆ ਤੁਹਾਨੂੰ। ਸੁਹਾਗਾ ਜੋੜਦੇ ਆ ਤੇ ਖੇਤ ਕਰਦੇ ਆ ਸੈੱਟ, ਚਲਾਵਾਂਗੇ ਫਿਰ ਤੇ ਖੇਤ 'ਚ ਮਿਲਦੇ ਆ। ਜ਼ੋਰ ਤਾਂ ਮੁੰਡਿਓ ਹੁਣ ਪਰਖਿਆ ਜਾਊ ਟਰੈਕਟਰ ਦਾ, ਕਿਉਂਕਿ ਮਿੱਟੀ ਖਿੱਚੀ ਜਾ ਰਹੀ ਆ ਸੁਹਾਗੇ ਨਾਲ। ਤੇ ਯਾਰ ਇੱਕ ਹਵਾ ਬਹੁਤ ਚੱਲਦੀ ਆ, ਵੀਡੀਓ 'ਚ ਫਰ ਫਰ ਦੀ ਆਵਾਜ਼ ਆਉਂਦੀ ਆ। ਤੇ ਲੱਗ ਰਿਹਾ ਸਾਡਾ ਝੋਟਾ ਕੰਮ 'ਚ, ਘੋੜਾ ਲਾ ਲਓ। ਤੇ ਦੇਖੋ ਤੁਸੀਂ, ਆਹ ਕੁਣਾ ਉੱਚਾ ਸੀ ਮਿੱਤਰੋ, ਤਾਂ ਆਹ ਇੱਧਰ ਨੂੰ ਲੈ ਕੇ ਆ ਰਹੇ ਨੇ ਅਤੇ ਉਸ ਤੋਂ ਬਾਅਦ ਮਿੱਟੀ ਇੱਧਰ ਖਿੱਚਾਂਗੇ ਅਤੇ ਆਹ ਪਲੇਨ ਹੋ ਜੂ, ਤਾਂ ਮਤਲਬ ਕਿ ਲੈਵਲ ਹੋ ਜੂ ਇਹਦਾ ਇੱਕ। ਉਸ ਤੋਂ ਬਾਅਦ ਇਹਦੇ ਉੱਤੇ ਟੇਲਰ ਟੂਲਰ ਮਾਰਾਂਗੇ ਅਤੇ ਫਿਰ ਦੇਖਦੇ ਹਾਂ ਕੀ ਬਣਦਾ ਜੁੜਦਾ। ਅਤੇ ਚਲੋ ਦੇਖਦੇ ਰਹੋ ਮਿੱਤਰੋ। ਉਹ ਸੁਹਾਗੇ ਦਾ ਕੰਮ ਨਿਬੜ ਗਿਆ ਹੈ ਅਤੇ ਕੁਣੇ ਨੇ ਉਹ ਸਾਰੇ ਖੇਤਾਂ ਦੇ ਭਰਤੇ ਅਤੇ ਹੁਣ ਟਰੈਕਟਰ ਆ ਰਿਹਾ ਆ ਅਤੇ ਹੁਣ ਇਹਨੂੰ ਛੱਡ ਕੇ ਆਵਾਂਗੇ ਜਿੱਥੋਂ ਲੈ ਕੇ ਆਏ ਸੀ ਅਤੇ ਫਿਰ ਟੇਲਰ ਜੋੜਾਂਗੇ, ਫਿਰ ਦੇਖਦੇ ਹਾਂ ਕੀ ਕਰਦੇ ਹਾਂ। ਅਤੇ ਟਰੈਕਟਰ ਵੀ ਆ ਗਿਆ ਸਾਡੇ ਕੋਲ जी भाई। तो टेलर से बाना कर दिया है शुरू और टाइम हो गया चार बावन, पाँच बजने वाले हैं और टेलर से कर दिया शुरू। तो इस खेत को मेरे ताऊ जी बहाएंगे और इससे नीचे वाला खेत है जो उसको मैं बहाऊंगा। तो चलो फिर ये तो हो गया शुरू। चलो आप फिर व्लॉग देखो। ਨੀਲੇ ਘੋੜੇ ਦੀ ਪਾਵਰ ਚੈੱਕ ਕਰੋ ਮੁੰਡਿਓ। ਆਹ ਵਾਲਾ ਖੇਤ ਤਾਂ ਗਾਇਜ਼ ਪੂਰਾ ਹੋਣੇ ਵਾਲਾ ਆ ਤੇ ਦੇਖਦੇ ਹਾਂ ਇਹਨੂੰ ਦੂਰ ਕਰਾਂਗੇ ਜਾਂ ਪਾੜੇ ਪਾੜੇ ਕਰਾਂਗੇ, ਪੁੱਛਦੇ ਹਾਂ। ਤੇ ਹੁਣ ਨਿਚਲੇ ਖੇਤ 'ਚ ਜਾਵਾਂਗੇ, ਫਿਰ ਦੇਖਦੇ ਹਾਂ ਕੀ ਕਰਦੇ ਹਾਂ। ਤਾਂ ਕਰਤਾ ਕੰਪਲੀਟ।